ਗੁਰਬਾਣੀ ਦੇ ਅੰਦਰ ਵਾਰ-ਵਾਰ ਨਾਮ ਦੀ ਗੱਲ ਕੀਤੀ ਗਈ। ਕਿਹਾ ਗਿਆ, ਜੇ ਕਰਕੇ ਗੁਰੂ ਪਾਸੋਂ ਕੁਝ ਮੰਗਣਾ ਤਾਂ ਇੱਕੋ ਇੱਕ ਨਾਮ ਨੂੰ ਹੀ ਮੰਗਣਾ ਚਾਹੀਦਾ ਹੈ। ਮਨ ਮੇਰੇ ਏਕੋ ਨਾਮ ਧਿਆਏ, ਸਰਬ ਸੁਖਾ ਸੁਖ ਉਪਜੈ, ਦਰਗਹਿ ਪੈਧਾ ਜਾਏ। ਉਦਾਹਰਨ ਦੇ ਨਾਲ ਸਮਝਦੇ ਹਾਂ, ਕਹਿੰਦੇ ਕਿ ਇੱਕ ਰਾਜਾ ਆਪਣੀਆਂ ਸਾਰੀਆਂ ਰਾਣੀਆਂ ਨੂੰ ਆਪਣੇ ਕੋਲ ਬੁਲਾਉਂਦਾ ਹੈ। ਰਾਜਾ ਕਹਿੰਦਾ ਕਿ ਜਿਸ ਵੀ ਰਾਣੀ ਦੀ ਜੋ ਇੱਛਾ ਹੈ, ਮੇਰੇ ਸਾਹਮਣੇ ਪ੍ਰਗਟ ਕਰੇ, ਉਸ ਰਾਣੀ ਦੀ ਮੈਂ ਉਹੀ ਇੱਛਾ ਪੂਰੀ ਕਰਾਂਗਾ। ਕੋਈ ਕਹਿੰਦੀ ਮੈਨੂੰ ਹੀਰੇ ਚਾਹੀਦੇ, ਕੋਈ ਕਹਿੰਦੀ ਮੈਨੂੰ ਗਹਿਣੇ ਚਾਹੀਦੇ, ਕੋਈ ਰਾਣੀ ਕਹਿੰਦੀ ਕਿ ਮੈਨੂੰ ਕੱਪੜੇ ਚਾਹੀਦੇ ਆ, ਪਰ ਉਹਨਾਂ ਵਿੱਚੋਂ ਇੱਕ ਰਾਣੀ ਚੁੱਪ। ਰਾਜਾ ਉਸ ਨੂੰ ਪੁੱਛਦਾ, ਤੈਨੂੰ ਕੀ ਚਾਹੀਦਾ? ਉਹ ਚੁੱਪ ਰਹਿੰਦੀ ਹੈ। ਰਾਜਾ ਦੂਸਰੀ ਵਾਰ ਪੁੱਛਦਾ, ਫਿਰ ਨਹੀਂ ਬੋਲਦੀ। ਜਦੋਂ ਤੀਸਰੀ ਵਾਰ ਪੁੱਛਦਾ ਤਾਂ ਉਸ ਸਮੇਂ ਰਾਣੀ ਕਹਿੰਦੀ ਹੈ ਕਿ ਹੇ ਰਾਜਨ, ਮੈਨੂੰ ਤੂੰ ਹੀ ਚਾਹੀਦਾ ਹੈ, ਤੇਰੇ ਤੋਂ ਬਿਨਾਂ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਜਦੋਂ ਰਾਣੀ ਇਹ ਕਹਿੰਦੀ ਤਾਂ ਰਾਜਾ ਬੜਾ ਖੁਸ਼ ਹੁੰਦਾ ਹੈ। ਉਸ ਸਮੇਂ ਰਾਜਾ ਆਪਣਾ ਆਪ ਉਸ ਰਾਣੀ ਨੂੰ ਅਰਪਣ ਕਰ ਦਿੰਦਾ। ਜਿਤਨਾ ਰਾਜੇ ਦਾ ਉਹ ਰਾਜ ਭਾਗ ਸੀ, ਦੇਸ਼ ਸੀ, ਸਾਰਾ ਉਸ ਰਾਣੀ ਦੇ ਨਾਮ ਕਰ ਦਿੰਦਾ ਹੈ। ਇਸ ਲਈ ਭਾਈ, ਜਦੋਂ ਵੀ ਗੁਰੂ ਪਾਸੋਂ ਮੰਗਣਾ ਤਾਂ ਇੱਕੋ ਇੱਕ ਨਾਮ ਨੂੰ ਮੰਗਣਾ ਚਾਹੀਦਾ ਹੈ। ਜੇ ਵਾਹਿਗੁਰੂ ਦਾ ਨਾਮ ਮਿਲ ਗਿਆ, ਫਿਰ ਜਿਤਨੀਆਂ ਪਰਮੇਸ਼ਰ ਦੀਆਂ ਦਾਤਾਂ ਹਨ, ਉਹ ਸਿੱਖ ਦੇ ਪਾਸ ਆ ਜਾਂਦੀਆਂ ਹਨ।